ਤੇ ਆਖਰੀ ਰੱਸਾ ਸਵਰਗਵਾਸੀ ਜੈਲਦਾਰ ਲక్ష్ਮਣ ਸਿੰਘ ਮਿੱਤਰਾ ਦਾ ਚੱਲ ਰਿਹਾ ਜੀ। ਜੈਲਦਾਰ ਰਘਵੀਰ ਸਿੰਘ ਮਿੱਤਰਾ। ਬੈਠ ਕੇ ਭਾਈ, ਬੈਠ ਕੇ।
ਤਿੰਨ, ਚਾਰ।
ਬੱਲੂ ਭਾਜੀ ਪਹੁੰਚੇ ਆ ਸਾਡੇ ਵਿਚਕਾਰ, ਜੀ ਆਇਆਂ ਆਖਦੇ ਆ ਜੀ।
ਪੰਜ, ਛੇ।
ਹੈਲੋ।
ਨਹੀਂ ਨਹੀਂ।
ਇੱਕ, ਚੌਦਾਂ,
ਔਰ ਕਰਮ ਘੱਟ ਸਾਢੇ ਤੇਰਾਂ ਗੇੜੇ ਜੀ ਇੱਕ ਮਿੰਟ ਦੇ।
ਪੰਦਰਾਂ,
ਇਹ ਰਾਸੀ ਬੋਲਦ ਹਿੰਦੇ ਸ਼ੇਰਪੁਰ ਦਾ ਚੱਲਦਾ ਜੀ।
ਸੋਲਾਂ,
ਉੱਪਰਲੇ ਪਾਸੇ ਬਛਾ ਦਰਬਾਰਾ ਸਿੰਘ ਪ੍ਰਧਾਨ ਬਾਠ ਦਾ ਚੱਲਦਾ ਜੀ।
ਸਤਾਰਾਂ,
ਬਿੱਲਾ ਬੰਸੀਆਂ ਕਾਵਾ ਇਸ ਯੋਗ ਦਾ।
ਅਠਾਰਾਂ, ਉੱਨੀ, ਚਾਲੀ, ਇੱਕ, ਦੋ, ਤਿੰਨ,
ਬਈ ਬੋਲਦਾ ਵਾਲੇ ਵੀ ਨੋਟ ਕਰੋ।
ਚਾਰ,
ਇੱਕ ਹਾਂ ਪੰਤਾਲੀ ਤੇ ਤਰਤਾਲੀ ਨੰਬਰ ਇੱਕੋ ਘਰ ਦੀਆਂ ਜੋੜੀ ਜੋਗਾ ਹੋ ਗਈਆਂ ਇਕੱਠੀਆਂ।
ਪੰਜ,
ਇਹ ਹੁਣ ਜਿਹੜੀ ਤਰਤਾਲੀ ਨੰਬਰ ਆ,
ਛੇ,
ਇਹ ਆਪਾਂ ਪੰਤਾਲੀ ਤੋਂ ਬਾਅਦ ਤੀਰ ਸਿੰਘ ਮਹਿਤਪੁਰ ਦੇ ਮਗਰ ਚੜਾ ਦੇਣੀ ਆ।
ਸੱਤ,
ਤੇ ਇੱਕੋ ਘਰ ਦੇ ਛੱਡ ਕੇ ਉੱਪਰਲੇ ਪਾਸੇ ਬੋਲਦ ਮੱਖਣ ਸਿੰਘ ਅਕਾਲਗੜ੍ਹ, ਰਾਜੇ ਅਕਾਲਗੜ੍ਹ ਦਾ ਚੱਲਦਾ ਜੀ।
ਸੋਲਾਂ, ਸਤਾਰਾਂ,
ਸੁਖਵਿੰਦਰ ਸਿੰਘ ਕਾਹਨਾ ਢੇਸੀਆਂ ਕਾਵਾ ਇਸ ਯੋਗ ਦਾ।
ਅਠਾਰਾਂ,
ਨਾ ਵੀ ਨਾ, ਹਰੇ ਕਿਹੜੇ ਨਹੀਂ।
ਛਿਆਹਠ,
ਬੋਲ ਕੇ ਦੱਸੋ ਕਾਵੇ ਨੂੰ।
ਸਤਾਹਠ, ਅਠਾਹਠ, ਉਣਹੱਤਰ, ਲਾਸਟ ਕਿਹੜਾ ਜੀ? ਸੱਤਰ।
ਬਈ ਆ ਕੰਮ ਨਾ ਕਰਿਆ ਕਰੋ ਮੇਰਾ ਵੀਰ।
ਹੈਲੋ, ਆ ਜਿਹੜੇ ਵੀਰ ਭੈਣਾਂ ਦੇ ਸਾਹਮਣੇ ਖੜੇ ਆ, ਭੈਣਾਂ ਬਾਰ-ਬਾਰ ਫੋਨ ਕਰਦੀਆਂ ਵੀ ਸਾਨੂੰ ਦੇਖਣ ਦੇ ਵਿੱਚ ਮੁਸ਼ਕਲ ਆਉਂਦੀ ਆ, ਕਿਰਪਾ ਕਰਕੇ ਸਾਈਡ ਤੇ ਹੋ ਜਾਓ। ਇੱਧਰ ਬਹੁਤ ਵੱਡੀ ਗਰਾਊਂਡ ਆ, ਇੱਧਰ ਵਾਲੇ ਪਾਸੇ ਕਮਲੇ ਵੀਰ ਕਰਕੇ ਰਵੇ ਸਾਈਡ ਤੇ ਥੋੜਾ ਜਿਹਾ। ਸਾਰੀਆਂ ਦੇਖਣ ਆਏ ਆ, ਤੁਸੀਂ ਵੀ ਦੇਖਣ ਆਏ ਹੋ, ਸੋ ਥੋੜੇ ਥੋੜੇ ਸਾਈਡ ਤੇ ਪਿੱਪਲ ਦੀ ਸੇਧ ਨੂੰ ਆਪੇ ਦੇਖ ਲਿਆ ਕਰੋ।
ਇੱਕ,
ਨਾ ਵੀ ਨਾ ਮੇਰਾ ਵੀਰ, ਹੋ ਜਾ ਪਾਰ।
ਦੋ, ਤਿੰਨ, ਚਾਰ, ਬਾਰਾਂ, ਬਾਰਾਂ, ਤੇਰਾਂ,
ਤੇਰਾਂ ਤੋਂ ਇੱਕ ਕਰਮ ਉੱਪਰ ਹੈ ਜੀ ਇੱਕ ਮਿੰਟ ਦੇ।
ਚੌਦਾਂ,
ਰਾਸੀ ਬੋਲਡ ਅਮਰੀਕ ਸਿੰਘ ਆਤੀ ਬੱਗੀ ਰਹੀਮਪੁਰ ਦਾ ਚੱਲਦਾ ਜੀ।
ਪੰਦਰਾਂ,
ਉੱਪਰਲੇ ਪਾਸੇ
ਤਰਵੰਜਾ,
ਲੋਕਾਂ ਦੀ ਬਣਾ ਲਈਏ ਇਧਰ।
ਚੁਰੰਜਾ, ਪਚਵੰਜਾ,
ਜੀ ਸਿੰਘ ਮਹਿਤਪੁਰ ਪੰਜ ਸੌ ਰੁਪਿਆ ਬਿੱਲੇ ਬਾਂਸੀ ਵਾਲੇ ਦਿੰਦੇ ਤੇ ਪੰਜ ਸੌ ਰੁਪਿਆ ਮੇਰੇ ਲਈ ਦੇ ਗਏ ਜੀ, ਤਹਿ ਦਿਲੋਂ ਧੰਨਵਾਦ ਕਰਦੇ।
ਬਾਰਾਂ, ਤੇਰਾਂ, ਚੌਦਾਂ,
ਸਾਢੇ ਤੇਰਾਂ ਤੋਂ ਇੱਕ ਕਰਮ ਉੱਪਰ ਹੈ ਜੀ ਇੱਕ ਮਿੰਟ ਦੇ।
ਪੰਦਰਾਂ,
ਰਾਸੀ ਬੋਲਦ ਸਵਰਨ ਸਿੰਘ ਨਮੋਲੀਆਂ ਦਾ ਚੱਲਦਾ ਹੈ ਜੀ।
ਸੋਲਾਂ,
ਉੱਪਰਲੇ ਪਾਸੇ ਬੋਲਦ ਢੰਡਾ ਪਰਿਵਾਰ ਦਾ ਚੱਲਦਾ ਜੀ।
ਸਤਾਰਾਂ,
ਬਿੱਲਾ ਬਾਂਸੀਆਂ। ਬੈਠ ਕੇ ਬਈ ਮੇਰਾ ਵੀਰ, ਬੈਠ ਕੇ।
ਇਕਾਹਠ,
ਨਾ ਵੀ ਨਾ।
ਸੱਤਰ,
ਮਾਰ ਦਿਓ, ਮਾਰ ਦਿਓ ਇੱਕ ਵਾਰੀ ਖੁੱਲ ਕੇ ਤਾੜੀਆਂ। ਬਹੁਤ ਵਧੀਆ ਜੋਗ ਚੱਲੀ ਆ। ਸਮਾਂ ਸੁਣੋ ਗੌਰ ਦੇ ਨਾਲ, ਪੰਜ ਮਿੰਟ ਚੌਵੀ ਸਕਿੰਟ ਛੇ ਪੁਆਇੰਟ, ਪੰਜ ਚੌਵੀ ਛੇ। ਹਾਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ। ਰਾਸੀ ਬਾਲ ਸਵਰਨ ਸਿੰਘ ਨਮੋਲੀ।
ਛੇ,
ਬੋਲਿਆ ਨਾ, ਨੱਠੀ ਜਾਂਦਾ ਬਾਲ ਲੜਦੇ ਆ।
ਸੱਤ,
ਉਹ ਨਿਆਣਿਓ ਟਿਕ ਜੋ।
ਅੱਠ,
ਉਹਨਾਂ ਝੁੰਗੇ ਨੂੰ ਹਿਲਾ, ਝੁੰਗੇ ਨੂੰ ਹਿਲਾ,
ਨੌ,
ਝੁੰਗੇ ਨੂੰ ਹਿਲਾ, ਮਰ ਜਾ ਇੱਥੇ ਹਿਲਾ ਇਹਨੂੰ।
ਦਸ,
ਬੈੜ ਹੈ ਨਹੀਂ ਥੱਲੇ ਵਾਲੀ, ਸੰਭਲ ਸੰਭਲ ਕੇ।
ਗਿਆਰਾਂ, ਬਾਰਾਂ, ਤੇਰਾਂ,
ਅੰਦਰਲਾ ਬਹੁਤ ਗੂਠਾ ਮਾਰ ਅੰਦਰਲੇ ਦੇ।
ਕੱਲਾ ਕੱਲਾ ਦੱਸੋ।
ਚੌਦਾਂ,
ਚੌਦਾਂ ਦਾ ਕਰਮ ਉੱਪਰ ਹੈ ਜੀ ਇੱਕ ਮਿੰਟ ਦੇ।
ਪੰਦਰਾਂ,
ਨਾਰੋਲਾ।
ਆਪਾਂ ਮੇਰਾ ਵੀਰ
ਸੋਲਾਂ,
ਤੇ ਰਾਸੀ ਬੋਲਦ ਚੱਲਦਾ ਸਰਜੀਤ ਸਿੰਘ ਸਾਧਪੁਰ ਦਾ, ਗੋਰਾ ਯੂ ਐਸ ਏ ਸਾਧਪੁਰ ਸਾਹਿਬ ਸਾਧਪੁਰ,
ਸਤਾਰਾਂ, ਅਠਾਰਾਂ,
ਗੋਪੀ ਸਰਪੰਚ ਸਾਧਪੁਰ ਦਾ। ਉੱਪਰਲੇ ਪਾਸੇ ਮਿਰਜ਼ਾ ਬੋਲਦ ਚੱਲਦਾ ਹਰਜਿੰਦਰ ਸਿੰਘ ਸਰੀ ਦਾ,
ਉੱਨੀ, ਵੀਹ,
ਬਿੰਦਾ ਸਰੀ, ਗੇਲਾ ਸਰੀ, ਹਿੰਦੇ ਸਰੀ ਦਾ, ਸੁਖਵਿੰਦਰ ਸਿੰਘ ਕਾਨਾ ਢੇਸੀਆਂ ਕਾਵਾ ਇਸ ਜੋਗ ਦਾ।
ਇੱਕੀ, ਬਾਈ,
ਲਗੋਟੇ ਨਾ ਉੱਚਾ ਹੋ ਜਾ, ਉੱਚਾ ਉੱਚਾ ਹੋ ਜਾ।
ਤੇਈ,
ਉਹ ਨਹੀਂ ਨਹੀਂ, ਉਹ ਮਾਰੀ ਨਾ, ਮਾਰੀ ਨਾ।
ਚੌਵੀ, ਪੱਚੀ,
ਅੰਦਰਲਾ ਬਹੁਤ ਛੇੜਾ
ਛੱਬੀ,
ਨਾ ਵੀ ਨਾ ਬਾਹਰੋਂ ਨਹੀਂ, ਦੋ ਗਰਮਾ ਘੱਟ ਸਤਾਈ ਗੇੜੇ।
ਸਤਾਈ,
ਨਾ ਵੀ ਨਾ ਮੇਰਾ ਵੀਰ, ਬੈਠ ਕੇ ਸੁਖਵਿੰਦਰ ਪਾ।
ਅਠਾਈ, ਉਨੱਤੀ,
ਤੁਸੀਂ ਆਪੇ ਪੁੱਠਾ ਕੰਮ ਕਰਾਉਣਾ, ਤੁਸੀਂ ਬਾਅਦ ਚ ਮੱਥਾ ਮੜਕ ਮਾਰਨਾ।
ਤੀਹ,
ਲੜਦੇ ਬਹੁਤ ਲਠਾਉਣੇ ਤੁਸੀਂ।
ਇਕੱਤੀ,
ਗੋ
ਇਕਾਹਠ,
ਨਾ ਬਈ,
ਬਾਹਠ,
ਆਬਾ ਸ਼ਾਬਾਸ਼, ਚੱਲ ਸ਼ੇਰਾ ਚੱਲ।
ਅਠਾਹਠ, ਉਣਹੱਤਰ ਲਾਸਟ ਗੇੜਾ ਜੀ, ਸੱਤਰ।
ਅਗਲੀ ਜੋਗ ਲੱਗ। ਇਸ ਜੋਗ ਦਾ ਸਮਾਂ ਸੁਣੋ, ਪੰਜ ਮਿੰਟ ਬੱਤੀ ਸਕਿੰਟ ਤਰੇਹਠ ਪੁਆਇੰਟ, ਪੰਜ ਬੱਤੀ ਤਰੇਹਠ।
ਸਾਰੇ ਨਾ ਚੁੰਬੜੋ ਗੇਲਿਆ, ਸਾਰੇ ਨਾ ਚੁੰਬੜੋ।
ਹਾਲੇ ਤੱਕ ਚੱਲੀਆਂ ਜੋਗਾਂ ਚੋਂ ਲਗਭਗ ਤੀਜੇ ਨੰਬਰ ਤੇ।
ਚੱਕੇ ਨਹੀਂ ਕੀਤੀ ਗੱਲ ਮੈਂ ਜਾਲੀ ਨਹੀਂ ਚੱਕੀ ਕਿਤੇ।
ਹਾਂਜੀ, ਨਹੀਂ ਪਈ ਉੱਤੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਬਾਈ,
ਕੁਲਵਿੰਦਰ ਸਿੰਘ ਜੀ ਸਾਧਪੁਰ।
ਤੇਈ,
ਬਹੁਤ ਬਹੁਤ
ਅਠੱਤੀ,
ਨਾ ਬਈ।
ਉਨਤਾਲੀ, ਬਾਰਾਂ,
ਬਾਰਾਂ ਤੋਂ ਇੱਕ ਕਰਮ ਉੱਪਰ ਹੈ ਜੀ, ਇੱਕ ਮਿੰਟ ਦੇ।
ਤੇਰਾਂ,
ਇਹ ਘਰ ਦੀ ਜੋਗ ਚੱਲਦੀ ਹੈ ਜੀ ਪੱਪੂ ਮੋਰਾ ਵਾਲੀ ਦੀ।
ਇਹ ਵੀ ਕੁਛ ਕਰ ਸਕਦੇ।
ਇੱਕ, ਦੋ, ਤਿੰਨ, ਚਾਰ,
ਉਹ ਨਹੀਂ ਨਹੀਂ, ਉਹ ਰੱਸੀ ਫੜਾਉਣੀ ਜੀ ਉਹਨੂੰ।
ਪੰਜ, ਛੇ, ਸੱਤ,
ਉਹ ਮਿਕਸ ਆ ਹੁਣ।
ਬਾਰਾਂ, ਤੇਰਾਂ,
ਅਸੀਂ ਬੰਦ ਹਰਨੇਕ ਸਿੰਘ ਮਠੱਡਾ,
ਸੋਲਾਂ,
ਭਵਰਾਜ ਸਿੰਘ ਮਠੱਡਾ ਦਾ ਚੱਲਦਾ ਹੈ ਜੀ। ਉੱਪਰਲੇ ਪਾਸੇ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਮਾਨ ਜਮਸ਼ੇਰ, ਬੱਬੂ ਜੱਲੋਵਾਲ ਦਾ ਬੁੱਲ ਚੱਲਦਾ ਜੀ।
ਸਤਾਰਾਂ, ਅਠਾਰਾਂ,
ਬਿੱਲਾ ਬੰਸੀਆਂ ਹਟਾਵਾ ਜੋਗ ਦਾ।
ਉੱਨੀ, ਵੀਹ।
ਇੱਕੀ, ਬਾਈ,
ਜਿਹੜਾ ਕੰਮ ਸਵੇਰ ਦਾ ਨਹੀਂ ਹੋਇਆ ਉਹ ਨਾ ਕਰਿਓ।
ਇਕੱਤੀ,
ਹੋ ਗਿਆ ਤਗੜਾ,
ਛੱਤੀ,
ਹੋ ਗਿਆ ਤਗੜਾ,
ਸੈਂਤੀ,
ਹੋ ਗਿਆ ਤਗੜਾ।
ਉਨੱਤੀ,
ਸ਼ਾਬਾਸ਼ ਏ।
ਵੀ ਰੌਲਾ ਪਾਈ ਜਾਂਦੇ ਸਾਰੇ।
ਬਵੰਜਾ,
ਭਾਜੀ ਅੰਦਰ ਲਾ
ਬਾਹਠ,
ਮੁੰਡੇ ਆਇਆ।
ਤਰੇਹਠ,
ਇਹ ਨਾ ਸਮਝੋ ਲਾਸਟ ਗੇੜਾਂ ਦੇ ਵੀ ਸੀਟੀ ਵੱਜ ਜਾਣੀ ਆ।
ਚੌਂਹਠ,
ਓ ਨਾ ਬੋਲੋ,
ਪੈਂਹਠ,
ਕਾਹਦੇ ਬੋਲੀ ਜਾਂਦੇ?
ਛਿਆਹਠ, ਸਤਾਹਠ,
ਸ਼ਾਬਾਸ਼ ਏ।
ਨਾ ਬਈ ਗਾਤੇ ਨਹੀਂ ਮੰਨਦੇ ਗੱਲ ਨੂੰ।
ਅਠਾਹਠ,
ਆ ਉੱਪਰਲਿਆਂ ਨੇ ਸੀਟੀ ਭਰਾ ਲੈਣੀ ਆ, ਤੁਸੀਂ ਮੁੜ ਕੇ ਲੈਣਾ ਤਾਂ।
ਅੱਸੀ ਦਾ ਜੀ, ਸੱਤਰ।
ਲੈ ਵੀ ਮਾਰੋ ਤਾੜੀਆਂ ਇੱਕ ਵਾਰ। ਬਹੁਤ ਹੀ ਵਾਰ ਗੌਰ ਦੇ ਨਾਲ। ਬਾਈ ਸਕਿੰਟ ਬਿਆਸੀ ਪੁਆਇੰਟ ਹਾਲੇ ਤੱਕ ਚੱਲੀਆਂ ਜੋਗਾਂ ਚੋਂ ਪਹਿਲੇ ਨੰਬਰ ਤੇ।
ਉਹ ਚਲੀਏ ਫੇ।
ਸੁੱਖਾ ਮਾਨ ਜਮਸ਼ੇਰ, ਅਮਰੀਕ ਸਿੰਘ ਮਾਨ ਜਮਸ਼ੇਰ ਉਹਨਾਂ ਵੱਲੋਂ ਇੱਕ ਹਜ਼ਾਰ ਰੁਪਇਆ।